ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ Anmol Dairy Farming ਦੇ ਵਿੱਚ। ਅੱਜ ਦੀ ਵੀਡੀਓ ਕਵਰ ਕਰ ਰਹੇ ਆ ਪਿੰਡ ਗੁਲਾਬੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦੀ ਹੈ। ਇੱਕ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰਨ ਲੱਗੇ ਆ। ਤੀਜਾ ਸੂਆ ਗੱਭਣ ਮੱਝ ਆ, ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Anmol Dairy Farm ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਤੋਂ ਲੈਣੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਵਧੀਆ ਬਾਈ।
ਠੀਕ ਆ, ਨਾਂ ਦੱਸੀ ਵੀਰ ਆਪਣਾ।
ਬਾਈ ਮੇਰਾ ਨਾਮ ਜਸਵੰਤ ਸਿੰਘ ਹੈ।
ਜਸਵੰਤ ਸਿੰਘ।
ਹਾਂਜੀ ਬਾਈ।
ਠੀਕ ਆ ਬਾਈ, ਇਹ ਮੱਝ ਆਪਣੇ ਘਰ ਦੀ ਆ?
ਹਾਂ ਬਾਈ, ਘਰ ਦੀ ਹੈ।
ਠੀਕ ਆ, ਕਿੰਨਵਾਂ ਸੂਆ ਸੂਣਾ ਬਈ ਹੁਣ ਇਹਨੇ?
ਤੀਜਾ ਸੂਣਾ ਬਾਈ ਐ ਝੋਟੀ ਨੇ।
ਠੀਕ ਆ, ਤੀਜਾ ਸੂਆ ਸੂਣਾ।
ਹਾਂ ਬਾਈ।
ਠੀਕ ਆ, ਤੇ ਬਈ ਦੁੱਧ ਦੀ ਗੱਲ ਕਰੀਏ, ਦੁੱਧ ਕਿੰਨਾ ਕੁ ਪਾ ਦਿੰਦੀ ਹੈ?
ਦੁੱਧ ਬਾਈ 13 14 ਕਿਲੋ ਦੂਜੇ ਸੂਏ ਚ ਹੋਇਆ।
ਅੱਛਾ।
ਇਹ ਤੀ ਉਮੀਦ ਆ ਵੀ 16 ਕੱਢ ਦੇਵੇ।
ਠੀਕ ਆ।
17 ਕੱਢ ਦੇਵੇ, ਪਰ ਆਪਾਂ 15 ਦੀ ਗਾਰੰਟੀ ਦਿੰਦੇ ਆ ਬਾਈ ਹਾਂਜੀ, 15 ਕਿਲੋ ਹਾਂਜੀ ਹਾਂ, ਪਾ ਲਿਓ ਕੋਈ ਸਾਈ।
ਠੀਕ ਆ, 15 ਲੀਟਰ ਦੀ ਗਾਰੰਟੀ ਲੈ ਲਾਂਗੇ ਭਾਵੇਂ ਦੀ ਕੋਈ ਸਾਈ ਪਾ ਦੇ ਅੱਜ? ਠੀਕ ਆ, ਤੇ ਦਿਨ ਕਿੰਨੇ ਲੈ ਜੂ ਬਈ?
ਦਿਨ ਬਾਈ 12 ਪਏ ਆ ਇਹਦੇ, 14 ਤਰੀਕ ਨੂੰ ਦਿਨ ਪੂਰੇ ਆ ਬਾਈ, ਆਪਣੇ ਲਿਖੇ ਪਏ ਆ।
12। ਠੀਕ ਆ, ਜਾਣੀ ਕਿ ਅੱਜ ਮੰਨਗੇ ਤਾਂ ਵੀ 2 ਤਰੀਕ ਹੋ ਗਈ।
ਹਾਂਜੀ।
12 ਦਿਨਾਂ ਵਾਂਗੂ ਲਗਭਗ ਲੈ।
ਹਾਂ 12 ਦਿਨਾਂ ਨੂੰ, ਹਾਂਜੀ।
ਠੀਕ ਆ, ਲੈ ਵੀ ਤੋ ਤੁਹਾਨੂੰ ਨਾ ਤੋੜ ਕੇ ਵੀ ਵਿਖਾ ਦਿੰਦੇ ਆ, ਬਾਕੀ ਫੇਸ ਚੈੱਕ ਕਰ ਸਕਦੇ ਆ, ਸਿੰਗ ਬਿਲਕੁਲ ਕੁੰਡਾ ਤੇ ਅੱਖਾਂ 'ਚ ਦੋਵਾਂ 'ਚ ਜਵਾਬ ਜੇ ਗੱਲ ਕਰੀਏ ਦੋਸਤੋ, ਸਾਰਾ ਮੱਥਾ ਹੀ ਚਿੱਟਾ, ਚਾਰੇ ਪੈਰ ਹਵਾਨੇ ਤੇ ਡੱਬ, ਪੂਛ ਉੱਪਰ ਤਾਂ ਹੀ ਚਿੱਟੀ ਆ। ਥਣਾ ਦਾ ਸਾਈਜ਼ ਜੇ ਗੱਲ ਕਰੀਏ ਨਾ, ਬਹੁਤ ਸਾਫ ਸੁਥਰਾ ਥਣਾ ਦਾ ਸਾਈਜ਼ ਆ, ਦੇਖ ਸਕਦੇ ਆ। ਗੈਪ ਗੂਪ ਚੰਗਾ।
ਇੱਕੋ ਜੀ ਚਵਾਈ ਚ ਕੋਈ ਭੂਰ ਛਿੱਟਾ ਨਹੀਂ ਬਾਈ।
ਠੀਕ ਆ, ਲਓ ਵੀ ਬਾਕੀ ਬਾਈਆਂ ਦਾ ਨਾ ਦੋਵੇਂ ਪਾਸੇ ਬਹਿ ਕੇ ਦੀ ਚਵਾਈ ਕਰਦੇ ਆ, ਦੇਖ ਸਕਦੇ ਆ, ਮਗਰਲੇ ਪਾਸੋਂ ਹਵਾਨਾ ਬਹੁਤ ਸੋਹਣਾ ਦੋਸਤੋ। ਬਾਕੀ ਦਸਾਂ ਦਿਨਾਂ ਦੀ ਕੱਚੀ ਦੱਸਦਾ ਬਾਈ, ਤੇ ਤੁਹਾਨੂੰ ਹਵਾਨੇ ਤੋਂ ਜੱਜਮੈਂਟ ਹੁੰਦੀ ਵੀ ਹੋਣੀ ਹੈ ਕਿਉਂਕਿ ਹਜੇ ਢਿੱਲੀ ਪਈ ਹੈ, ਦੇਖ ਸਕਦੇ ਆ। ਥੋੜਾ ਇਹ ਨਾ ਕੈਮਰੇ ਤੋਂ ਘਬਰਾਉਂਦੀ ਹੈ, ਵੈਸੇ ਸੀਲ ਸਾਊ ਆ। ਜੇ ਗੱਲ ਕਰੀਏ, ਤੋੜ ਕੇ ਤੁਹਾਨੂੰ ਇੱਕ ਵਾਰੀ ਵਿਖਾ ਦਿੰਨੇ ਆ।
ਪਰੇ ਹਟੋ।
ਲੈ ਵੀ ਇੱਕ ਵਾਰੀ ਗੇੜਾ ਕਢਵਾ ਦੇ।
ਚਲੋ ਪੁੱਤ ਪਰੇ ਚਲੋ, ਭੱਜੂਗੀ।
ਲਓ ਵੀ ਤੋੜ ਕੇ ਤੁਹਾਨੂੰ ਵਿਖਾ ਦਿੰਨੇ ਆ। ਤੁਰੀ ਜਾਂਦੀ ਤਾਂ ਨਾ ਤੁਸੀਂ ਜੱਜਮੈਂਟ ਲਾਇਓ ਜੇ, ਥੋੜੀ ਨਾ ਦੂਰੋਂ ਹੀ ਤੋਰਾਂਗੇ ਆਪਾਂ ਕਿਉਂਕਿ ਥੋੜਾ ਜਿਹਾ ਕੈਮਰੇ ਤੋਂ ਘਬਰਾਉਂਦੀ। ਲੈ ਆ ਬਈ। ਬਾਕੀ ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਤੁਸੀਂ ਆਪਦੀ ਇੱਥੇ ਆ ਕੇ ਤਸੱਲੀ ਕਰ ਲੈਣੀ ਆ। ਲਗਭਗ 10-12 ਦਿਨ ਇਹਨੇ ਸੂਣ ਦੇ ਵਿੱਚ ਲੈ ਜਾਣੇ ਆ, ਦੇਖ ਸਕਦੇ ਆ। ਲਓ ਵੀ ਸੋਹਣੀ ਬਾਡੀ ਬਣਤਰ ਦੀ ਮੱਝ ਹੈਗੀ ਹੈ, ਜੇ ਗੱਲ ਕਰੀਏ ਨਾ ਸੀਲ ਸਾਊ ਆ, ਦੇਖ ਸਕਦੇ ਆ।
ਸੀਲ ਠੰਡੀ ਬਹੁਤ ਆ ਬਾਈ ਜਿਵੇਂ ਮਰਜ਼ੀ ਚੋਲੋ, ਦੋਨਾਂ ਪਾਸੇ ਬਹਿ ਕੇ ਚੋਣੇ ਆ ਬਾਈ।
ਜਿਵੇਂ ਮਰਜ਼ੀ ਕੋਈ ਹੱਥ। ਠੀਕ ਆ, ਲਓ ਵੀ ਬਾਈਆਂ ਦਾ ਦੋਨੇ ਪਾਸੇ ਬਹਿ ਕੇ ਚਵਾਈ ਕਰਦੇ ਆ।
ਆ ਐਂ ਚੋਈ ਜਾਂਦੇ ਆ।
ਐਚ ਐਫ ਗਾਵਾਂ ਵਰਗੀ ਆ ਜੇ ਗੱਲ ਕਰੀਏ ਨਾ।
ਬਾਲਟੀ ਰੱਖ ਕੇ ਦੋਨਾਂ ਪਾਸੇ ਇੱਧਰੋਂ ਵੀ।
ਠੀਕ ਆ।
ਥੋੜਾ ਜਿਹਾ ਨਾ ਕੈਮਰੇ ਦਾ ਕਰਕੇ ਥੋੜਾ ਜਿਹਾ ਘਬਰਾਉਂਦੀ ਹੈ, ਵੈਸੇ ਕਰਮ ਵਾਲੀ ਨਾ ਸੀਲ ਸਾਊ ਆ, ਨਿਗਾਹ ਮਾਰ ਸਕਦੇ ਆ, ਬਾਈ ਹੱਥ ਮਾਰ ਰਿਹਾ, ਪੂਰਾ ਨਹੀਂ ਅਜਾ ਮੰਨਦੀ।
ਇੱਧਰੋਂ
ਤੇ ਬਾਈ ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰ ਦਿਆਂਗੇ?
ਰੇਟ ਬਾਈ ਯਾਰ ਵਪਾਰੀ ਕੋਲੇ ਹੋਵੇ ਤਾਂ ਕੋਈ ਇੱਕ 50 ਮੰਗੀ ਜਾਂਦਾ ਕੋਈ ਡੇਢ ਮੰਗੀ ਜਾਂਦਾ ਆਪਾਂ ਮੁੱਲ ਰੱਖਿਆ ਇਹਦਾ ਇੱਕ 30 ਤੇ ਇੱਕ 25 ਦੀ ਹਾਂ ਨਾ ਕੋਈ ਦੂਰ ਨੇੜੇ ਆਉਂਦਾ ਵੀਰ ਭਰਾ
ਠੀਕ। ਠੀਕ ਆ। ਠੀਕ ਆ, ਜਾਣੀ ਕਿ ਇੱਕ ਤੀਹ ਚੋਂ ਮਾਨਤਾਨ ਫੁੱਲ ਹੋ ਜਾਊਗਾ।
ਫੁੱਲ ਹੋ ਜਾਊਗਾ ਬਾਈ ਜਾਇਜ਼ ਜਿਹਾ ਰੇਟ ਹੈ ਕੋਈ ਇਹ ਚ।
ਠੀਕ ਆ, ਲਓ ਸਹੀ ਗੱਲ ਆ। ਵਾਕਈ ਦੋਸਤੋ ਚੰਗੀ ਘਰ ਦੀ ਮੱਝ ਆ ਬਾਈ ਦੇ, ਜੇ ਗੱਲ ਕਰੀਏ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ ਗਾ, ਸ਼ੌਂਕ ਨਾਲ ਰੱਖੀ ਹੋਈ ਸੀਗੀ, ਬਾਈ ਦੱਸਦਾ ਸੀਗਾ। ਤੇ ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਤੁਸੀਂ ਆਪਦੀ ਭਾਉਂਦੀ ਅੱਜ ਸਾਈ ਪਾ ਲਿਓ ਜੀ, ਬਾਈਆਂ ਦਾ 15 ਲੀਟਰ ਚੋ ਕੇ ਲੈ ਜਾਇਓ ਜੀ। ਤਸੱਲੀ ਵਾਲੀ ਮੱਝ ਆ ਦੋਸਤੋ, ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਨੰਬਰ ਚੱਲ ਰਿਹਾ ਬਾਈ ਦਾ ਸਕਰੀਨ ਤੇ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਉਹ ਮੇਰੇ ਨਾਲ ਸੰਪਰਕ ਕਰ ਸਕਦੇ ਆ। ਮੇਰਾ ਨੰਬਰ 97815 11307। ਹਾਂ ਬਈ, ਆ ਬੱਚੇ ਨੂੰ ਬਹੁਤ ਸ਼ੌਂਕ ਆ ਵੀਡੀਓ ਬਣਾਉਣ ਦਾ। ਕੀ ਨਾਂ ਬਈ?
ਸਹਿਦੀਪ ਸਿੰਘ।
ਕੀ ਨਾਂ?
ਸਹਿਦੀਪ ਸਿੰਘ।
ਠੀਕ ਆ। ਮੱਝ ਫਿਰ ਕੀ ਚੋਨਾ ਨਾ ਤੂੰ? ਠੀਕ ਆ। ਮਾਰਦੀ ਤਾਂ ਨਹੀਂ?
ਨਹੀਂ।
ਠੀਕ ਆ। ਵੇਚ ਦਈਏ ਫਿਰ? ਠੀਕ ਆ। ਲਓ ਵੀ ਬੱਚਿਆਂ ਦਾ ਮੱਝ ਐਤੀ ਸੇਲ ਕਰਨੀ ਹੈ ਇਸੇ ਕਰਕੇ ਕਿਉਂਕਿ ਸੀਲ ਸਾਊ ਆ, ਫੁੱਲ ਤਸੱਲੀ ਵਾਲੀ ਆ। ਸੰਪਰਕ ਕਰ ਲਿਓ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।